हाड़ा बड़ी धूमधाम तो मनाया गया इन नगर पंचायत दफ्तर बिलगा विष्ट्री झंडा प्रधान गुरनाम सिंह जखू वालों लहराया गया बिलगा पुलिस टीम ने सलामी दी ਉਪਰੰਤ ਪ੍ਰਧਾਨ ਗੁਰਨਾਮ ਸਿੰਘ ਜੱਖੂ ਨੇ ਆਈ ਹਾਜ਼ਰੀ ਨੂੰ ਸੰਬੋਧਨ ਕਰਦਿਆਂ ਸਭ ਨੂੰ ਇਸ ਦਿਵਸ ਤੇ ਵਧਾਈ ਦਿੱਤੀ ਅਤੇ ਪਿਛਲੇ 7 ਮਹੀਨੇ ਦਾ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ। ਉਹਨਾਂ ਦੱਸਿਆ ਕਿ ਨਗਰਪੰਚਾਇਤ ਨੇ ਇਤਿਹਾਸਿਕ ਫੈਸਲਾ ਲੈਂਦਿਆਂ ਬਿਲਗਾ ਤੋਂ ਨੂਰ ਮਹਿਲ ਸੜਕ ਦਾ ਨਾਮ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਰਗ ਅਤੇ ਬਿਲਗਾ ਤੋਂ ਮੌ ਸਾਹਿਬ ਸੜਕ ਦਾ ਨਾਮ ਮਾਤਾ ਗੰਗਾ ਜੀ ਮਾਰਗ ਗਿਆ। ਆਜ਼ਾਦੀ ਕੁਲਾਟਿਏ ਬਾਬਾ ਕਰਮ ਸਿੰਘ ਥਿੱਲਾ ਦੇ ਨਾਮ ਉੱਪਰ ਲਾਇਬ੍ਰੇਰੀ ਬਣਾਉਣ ਨਸ਼ਿਆਂ ਅਤੇ ਚੋਰਾਂ ਦੀਆਂ ਜਮਾਨਤਾਂ ਤਸਦੀਕ ਨਾ ਕਰਨ ਦੇ ਮਤੇ ਪਾਸ ਕੀਤਾ ਗਏ। ਨਗਰ ਵਿੱਚ ਪੰਚਾਇਤੀ ਜ਼ਮੀਨਾਂ ਦੀਆਂ ਨਿਸ਼ਾਨ ਕਰਵਾ ਕੇ ਨਜਾਇਜ਼ ਕਬਜ਼ੇ ਛੁਡਵਾਏ ਗਏ। ਉਹਨਾਂ ਨਗਰ ਵਿੱਚ ਵੱਖ ਵੱਖ ਚੱਲਦੇ ਵਿਕਾਸ ਦੇ ਕੰਮਾਂ ਬਾਰੇ ਅਤੇ ਸੀਵਰੇਜ ਦਾ ਕੰਮ ਜਲਦ ਨੇਪਰੇ ਚਾੜਨ ਦੀ ਗੱਲ ਕਹੀ। ਉਹਨਾਂ ਕਿਹਾ ਕਿ ਨਗਰਪੰਚਾਇਤ ਬਿਲਗਾ ਵੱਲੋਂ ਨਵੀਂ ਖਰੀਦੀ ਜੇ। ਸੀ

ਆਜ਼ਾਦੀ ਦਿਵਸ ਦੀ ਇਸ ਦਿਹਾੜੇ ਤੇ ਆਈ ਹਾਜ਼ਰੀ ਨੂੰ ਕਾਮਰੇਡ ਸੰਤੋਖ ਸਿੰਘ ਬਿਲਗਾ ਮਾਸਟਰ ਜੋਗਿੰਦਰ ਸਿੰਘ ਅਤੇ ਸਤਨਾਮ ਸਿੰਘ ਕਲੇਰ ਨੇ ਸੰਬੋਧਨ ਕੀਤਾ ਅਤੇ ਸਟੇਜ ਦਾ ਸੰਚਾਲਨ ਸ੍ਰੀ ਸੁਰਿੰਦਰ ਪਾਲ ਬਿਲਗਾ ਨੇ ਕੀਤਾ ਇਸ ਪ੍ਰੋਗਰਾਮ ਵਿੱਚ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਵਾਈਸ ਪ੍ਰਧਾਨ ਪਰਮਿੰਦਰ ਸਿੰਘ ਕਾਉਂਸਲਰ ਲਖਵੀਰ ਸਿੰਘ ਕਾਉਂਸਲਰ ਬਲਰਾਜ ਕੌਰ ਕਾਉਂਸਲਰ ਸ਼ਵੇਤਾ ਰਾਣੀ ਕਾਉਂਸਲਰ ਕਿਰਨ ਬਾਲਾ ਕਾਉਂਸਲਰ ਬਲਵੀਰ ਕੌਰ ਕਾਉਂਸਲਰ ਹਰੀ ਓਮ ਨੇ ਵੀ ਸ਼ਮੂਲੀਅਤ ਕੀਤੀ प्रोग्राम की खासियत यह रही कि नगर समूह पार्टियां आगुआ ने पार्टी पदर तो उपर उठ के इस प्रोग्राम को कुछ हिस्सा लिया इस मौके ते चेयरपर्सन बीबी गुरमीत कौर प्रधान गुरिंदर सिंह भुपिंदर कैंथ बलबीर सिंह रजिंदर सिंह, परमजीत सिंह नंबरदार बलजिंदर सिंह नंबरदार लव कुमार नरेश कुमार भुपिंदर सिंह हरप्रीत सिंह हैप्पी साहिल अरोड़ा दिलबहार ज्योति गुरबीर सिंह संगेड़ा नरिंदर कैथ बंटी प्रधान विपिन कुमार पंडित अनूप कुमार सुरेंद्र बिट्टू जगदीश कुमार हरजीत कौर सोनू गिल प्यारा सिंह कैंत परमजीत अरोड़ा दविंदर सिंह लोनी बालकिशन अग्रवाल रवि शर्मा बलजीत सिंह ओजला लश्कर चंद मैनेजर तरसीम लाल गुप्ता अजय कुमार विज प्यारा संगेड़ा दिनेश पराशर नगर पंचायत बिलगा समूह स्टाफ हाजिर से ਬਿਲਗਾ ਤੋਂ ਤਜਿੰਦਰ ਸਿੰਘ ਦੀ ਰਿਪੋਰਟ ਸਰਦਾਰ ਗਨਮ ਸਿੰਘ ਜੱਖੂ ਪ੍ਰਧਾਨ ਨਗਰ ਪੰਚਾਇਤ ਬਿਲਗਾ ਉਹ ਆਪਣੇ ਚੰਦ ਸ਼ਬਦ ਕਹਿਣਗੇ ਠੀਕ ਕੇਜੋ ਭਾਈਓ ਕਰਨਾ ਚਲੋ ਆਜ਼ਾਦੀ ਕਲਾਟੀਆਂ ਦੀ ਗੁਰੂ ਸਹਿਬਾਨਾਂ ਦੀ ਚਰਨ ਛੋਪ ਪਰ ਧਰਤੀ ਨਗਰ ਬਿਲਗਾ ਅਤੇ ਆਸ-ਪਾਸ ਤੋਂ ਆਏ ਹੋਏ ਸਮੂਹ ਸਰਪੰਚ ਸਹਿਵਾਨ ਪੰਚ ਸਹਿਵਾਨ ਨੰਬਰ ਦਾ ਨੰਬਰਦਾਰ ਸਹਿਵਾਨ ਅਤੇ ਮੋਤਵਾਰ ਵਿਅਕਤੀਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 15 ਅਗਸਤ ਦੇ ਇਸ ਦਿਹਾੜੇ ਤੇ ਨਗਰ ਪੰਚਾਇਤ ਬਿਲਗਾ ਵੱਲੋਂ ਆਜ਼ਾਦੀ ਦੇ ਇਸ ਦਿਹਾੜੇ ਨੂੰ ਮਨਾਉਣ ਲਈ ਜੋ ਪ੍ਰੋਗਰਾਮ ਅ릭ਿਆ ਗਿਆ ਹੈ ਉਹਦੇ ਵਿੱਚ ਸਾਡੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ ਵਾਈਸ ਪ੍ਰਧਾਨ ਪਰਮਿੰਦਰ ਸਿੰਘ ਜੀ ਕਾਉਂਸਲਰ ਸ਼ਵੇਤਾ ਰਾਣੀ ਕਾਉਂਸਲਰ ਬਲਰਾਜ ਕੌਰ ਕਾਉਂਸਲਰ ਬਲਵੀਰ ਕੌਰ ਕਾਉਂਸਲਰ ਲਖਵੀਰ ਸਿੰਘ ਮੇਰੀ ਛੋਟੀ ਬੇਟੀ ਕਿਰਨਵਾਲਾ ਜੀ ਕਾਉਂਸਲਰ ਹਰੀ ਓਮ ਜੀ ਤੇ ਇਹ ਸਾਰੇ ਆਏ ਹੋਏ ਜਿੰਨੇ ਸੱਜਣ ਨੇ ਇਹ ਤੁਹਾਡੇ ਸਵਾਗਤ ਵਿੱਚ ਤੁਹਾਨੂੰ ਸਭ ਨੂੰ ਜੀ ਆਇਆਂ ਆਖਦੇ ਨੇ ਜੇ ਗੱਲ ਕਰੀਏ ਕਿ ਇਸ ਆਜ਼ਾਦੀ ਦੇ ਦਿਹਾੜੇ ਲਈ ਅੱਜ ਅਸੀਂ ਇਕੱਠੇ ਹੋਏ ਆਂ ਇਹ ਆਜ਼ਾਦੀ ਦਾ ਦਿਹਾੜਾ ਦੇਖਣ ਲਈ ਸਾਨੂੰ ਬਹੁਤ ਲੰਬੀ 100 ਸਾਲ ਦੀ ਪਹਿਲਾਂ ਕਾਲਣਾ ਕਾਲੀ ਵੀ ਸਾਡੇ ਯੋਧਿਆਂ ਨੇ ਸਾਡੇ ਪੁਰਖਿਆਂ ਨੇ ਸਾਲਾਂ ਵੱਧੀ ਲੜਾਈਆਂ ਲੜ ਕੇ ਇਸ ਧਰਤੀ ਨੂੰ ਇਸ ਦੇਸ਼ ਨੂੰ ਆਜ਼ਾਦ ਕਰਾਇਆ ਜਿਹਦੇ ਵਿੱਚ ਅਸੀਂ ਆਜ਼ਾਦੀ ਦੀ ਹਵਾ ਦਾ ਨਿਕਮਾਨ ਰਹੇ ਆਂ ਜੇਕਰ ਆਪਾਂ ਆਪਣੇ ਨਗਰ ਦੀ ਗੱਲ ਕਰੀਏ ਤਾਂ ਜਥੋ 78 ਆਜ਼ਾਦੀ ਕਲਾਡੀਆਂ ਨੇ ਯੋਗਦਾਨ ਪਾਇਆ ਉਸ ਤੋਂ ਬਾਅਦ ਇਸ ਪੀੜੀ ਨੂੰ ਅੱਗੇ ਤੋਰਦਿਆਂ ਉਹਨਾਂ ਦੇ ਪਰਿਵਾਰਾਂ ਨੇ ਜਿਸ ਤਰ੍ਹਾਂ ਅੱਜ ਸਾਡੇ ਇਸ ਫੰਕਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਮਹਿਸੂਸ ਕਰਦੇ ਆ ਕਿ ਸਾਡੇ ਵਿੱਚ ਆਜ਼ਾਦੀ ਕਲਾਟੀਆਂ ਦੇ ਪਰਿਵਾਰ ਅੱਜ ਹਾਜ਼ਰ ਹੋਏ ਆ ਜੇਕਰ ਗੱਲ ਕਰੀਏ ਕਿ ਉਹਨਾਂ ਪੁਰਖਿਆਂ ਨੇ ਆਪਣੇ ਖੂਨ ਦਾ ਬਲਦਾਨ ਦੇ ਕੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ ਤੇ ਸਾਨੂੰ ਮਲੰਕਣ ਕਰਨਾ ਪਊਗਾ ਕਿ 78 ਸਾਲ ਦੇ ਫਲਾਤਾਂ ਵਿੱਚੋਂ ਅਸੀਂ ਨਿਕਲ ਕੇ ਕਿੱਥੇ ਆਏ ਆ ਕਿੱਥੇ ਸਾਡੇ ਵਿੱਚ ਕਮੀ ਰਹੀ ਆ ਕੀ ਅਸੀਂ ਕਰ ਪਾਏ ਆ ਕੀ ਅਸੀਂ ਹੋਰ ਟੀਚੇ ਕਰਨੇ ਨੇ 2024 ਦੇ ਅਖੀਰ ਵਿੱਚ ਨਗਰ ਪੰਚਾਇਤ ਬਿਲਗਾ ਦੀ ਦੁਬਾਰਾ ਨਵੀਂ ਚੋਣ ਹੁੰਦੀ ਆ ਜਿਹਦੇ ਵਿੱਚ 13 ਕੌਂਸਲਰ ਜਿੱਤ ਕੇ ਆਉਂਦੇ ਨੇ ਵੱਖ-ਵੱਖ ਪਾਰਟੀਆਂ ਦਾ ਨਮਾਇਦੇ ਹੋਣ ਦੇ ਬਾਵਜੂਦ ਵੀ ਹੁਣ ਤੱਕ ਦਾ 7 ਮਹੀਨੇ ਦਾ ਸਫ਼ਰ ਸਾਡੀ ਨਗਰ ਪੰਚਾਇਤ ਦਾ ਜੋ ਰਿਹਾ ਉਹਦੇ ਬਾਬਤ ਮੈਂ ਥੋੜੇ ਸਾਡੇ ਨਾਲ ਤੱਥ ਸਾਂਝੇ ਕਰਨਾ ਜ਼ਰੂਰ ਚਾਹਾਂਗਾ ਕਿ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਸਾਡਾ ਸੀਵਰੇਜ ਦਾ ਕੰਮ ਜਿਹੜਾ 8 ਛੱਪੜ ਕਨੈਕਟ ਕਰਨ ਦਾ ਨਗਰ ਮਿਲਗਾ ਵਿੱਚ ਚੱਲ ਰਿਹਾ ਉਹ ਲਗਭਗ ਸਾਡਾ 85% ਕੰਮ ਪੂਰਾ ਹੋ ਚੁੱਕਾ ਉਸ ਕੰਮ ਦੇ ਵਿੱਚ 15% ਦੀ ਦੇਰੀ ਆ ਜਦੋਂ 15% ਕੰਮ ਕੰਪਲੀਟ ਹੋ ਜਾਂਦਾ ਤੇ ਸਾਡੇ ਜਿਹੜੀਆਂ ਸਮੱਸਿਆਵਾਂ ਛੱਪੜਾਂ ਨੂੰ ਲੈ ਕੇ ਜਾਂ ਪਾਣੀ ਨੂੰ ਲੈ ਕੇ ਨੇ ਇਹ ਸਾਰੀਆਂ ਦੂਰ ਹੋ ਜਾਣਗੀਆਂ ਉਸ ਤੋਂ ਬਾਅਦ ਤੁਸੀਂ ਵਧਾਈ ਦੇ ਪਾਤਰੋਂ ਕਿ ਅਸੀਂ ਲੰਬੇ ਸਮੇਂ ਤੋਂ ਯਤਨ ਕਰ ਰਹੇ ਸੀ ਕਿ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਪਿਛਲੇ 2 ਮਹੀਨੇ ਤੋਂ ਬਹੁਤ ਜ਼ਿਆਦਾ ਲਗਨ ਤੇ ਮਿਹਨਤ ਨਾਲ ਚੰਡੀਗੜ੍ਹ ਤੱਕ ਪਹੁੰਚ ਕੀਤੀ ਤੇ ਸਾਡੀ ਜਿਹੜੀ ਲਗਭਗ 37 ਲੱਖ ਦੀ ਜੀਸੀਬੀ ਨਵੀਂ ਤੁਹਾਡੇ ਇਸ ਹਦੂਦ ਦੇ ਵਿੱਚ ਖੜੀ ਆ ਜਿਹੜੀ ਕਿ ਪਿਛਲੇ ਸੋਮਵਾਰ ਆਈ ਆ ਤਾਂ ਸ਼ੈਸ ਸ਼ਾਮ ਤੱਕ ਜਾਂ ਕੱਲ ਤੱਕ ਵਿਧਾਇਕ ਜੀ ਆਣ ਕੇ ਇਹਨਾਂ ਨੂੰ ਹਰੀ ਝੰਡੀ ਦੇ ਕੇ ਇਹ ਬਿਲਗਾ ਵਾਸੀਆਂ ਦੇ ਸਮਰਪਿਤ ਕਰਨਗੇ ਜੇਕਰ ਉਸ ਤੋਂ ਬਾਅਦ ਸਾਡੀ ਪਹਿਲੀ ਪੰਚਾਇਤ ਪਹਿਲੇ ਅਜਲਾਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਤਨ ਸ਼੍ਰੀ ਗੁਰੂ ਅਰਜਨ ਦੇਵ ਜੀ ਤਾਂ ਤਾਂ ਨਾ ਮਾਤਾ ਗੰਗਾਜੀ ਦੇ ਨਾਂ ਤੇ ਦੋ ਮਾਰਗ ਅਸੀਂ ਨੂਰ ਮਹਿਲ ਤੋਂ ਲੈ ਕੇ ਬਿਲਗੇ ਤੱਕ ਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ ਉਸ ਤੋਂ ਬਾਅਦ ਮਾਤਾ ਗੰਗਾਜੀ ਮਾਰਗ ਬਿਲਗਾ ਤੋਂ ਲੈ ਕੇ ਮੋਸਕਪ ਸੌ ਤੱਕ ਦਾ ਇਹ ਸਾਡਾ ਮਨਜ਼ੂਰ ਹੋ ਚੁੱਕਾ ਹੈ ਸਾਨੂੰ ਪੀ ਡਬਲਯੂ ਡੀ ਤੇ ਹੀ ਮਨਜ਼ੂਰੀ ਰਹਿੰਦੀ ਆ ਤੇ ਜਿਹੜੀ ਸਾਡੀ ਮੰਡੀ ਕਨ ਬੋਰਡ ਦੀ ਆ ਉਹਨਾਂ ਦਾ ਸਾਨੂੰ ਅਥਾਰਟੀ ਲੈਟਰ ਆ ਗਿਆ ਕਿ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਿਲਗਾ ਤੋਂ ਮਾਤਾ ਗੰਗਾਜੀ ਦਾ ਰੋਡ ਦਾ ਨਾਂ ਰੱਖ ਸਕਦੇ ਹਾਂ ਉਸ ਤੋਂ ਬਾਅਦ ਜੇ ਆਪਾਂ ਗੱਲ ਕਰਾਂਗੇ ਇਤਿਹਾਸਕ ਮਤਿਆਂ ਦੀ ਤਾਂ ਅਸੀਂ ਬਿਲਗਾ ਜਿਹੜਾ ਸਾਡਾ ਵੱਡਾ ਨਗਰ ਆ ਇਹਨੂੰ ਸਬਤਸੀਲ ਬਣਾਉਣ ਲਈ ਵੀ ਸਰਕਾਰ ਨੂੰ ਇੱਕ ਮਤਾ ਪਾ ਕੇ ਭੇਜਿਆ ਇਹਦੇ ਨਾਲ ਹੀ ਸਾਡਾ ਬੱਸ ਸਟੈਂਡ ਸਾਡਾ ਬੜਾ ਪਛੜਿਆ ਹੋਇਆ ਸੀ ਤਾਂ ਉੱਥੇ ਕੋਈ ਹਜੇ ਤੱਕ ਸਮੇਂ ਦੇ ਹਿਸਾਬ ਦੀ ਅਸੀਂ ਸਾਰੀ ਨਹੀਂ ਕਰ ਸਕਦੇ ਇਹ ਵੀ ਪੀਆਰਟੀਸੀ ਤੋਂ ਮਨਜ਼ੂਰੀ ਲਈ ਤੇ ਉਹਨਾਂ ਨੂੰ ਸਾਰਾ ਨਕਸ਼ਾ ਇਹ ਨਵੀਨੀਕਰਨ ਲਈ ਅਸੀਂ ਇੱਕ ਮਤਾ ਪਾ ਕੇ ਭੇਜ ਚੁੱਕੇ ਹਾਂ ਇੱਕ ਸਭ ਤੋਂ ਵੱਡੀ ਜਿਹੜੀ ਸਾਡੇ ਲਈ ਮਾਣ ਵਾਲੀ ਗੱਲ ਆ ਸਾਡੇ ਮਾਸਟਰ ਹਰਦੀਪ ਸਿੰਘ ਤੇ ਮਾਸਟਰ ਸਾਡੇ ਜਗਿੰਦਰ ਸਿੰਘ ਜੀ ਬਜ਼ੁਰਗ ਉਹਨਾਂ ਨੇ ਸਾਡੇ ਧਿਆਨ ਵਿੱਚ ਲਿਆਂਦਾ ਕਿ ਬਾਬਾ ਕਰਮ ਸਿੰਘ ਜੀ ਤਿੱਲਾ ਜੋ ਆਜ਼ਾਦੀ ਤੋਂ ਪਹਿਲਾਂ ਲਾਲਟਨ ਲੈ ਕੇ ਸਾਡੇ ਲੋਕਾਂ ਨੂੰ ਜਾਗਰਤ ਕਰਦੇ ਹੁੰਦੇ ਸੀ ਕਿ ਅਸੀਂ ਗੁਲਾਮ ਆ ਅਸੀਂ ਆਜ਼ਾਦ ਹੋਣਾ ਉਹਨਾਂ ਦੀ ਯਾਦਗਾਰੀ ਦੇ ਵਿੱਚ ਇਹ ਕਰਕੇ ਬਾਬਾ ਕਰਮ ਸਿੰਘ ਤਿੱਲਾ ਦੀ ਯਾਦਗਾਰੀ ਵਿੱਚ ਜਿਹੜੀ ਲਾਇਬ੍ਰੇਰੀ ਬਣ ਰਹੀ ਆ ਉਹ ਆ ਤਦ ਨੂੰ ਕਿਹਾ ਉਹ ਸਾਡੇ ਕੋਲ ਇੰਟਰਨੈਟ ਦੀ ਸਹੂਲਤ ਉੱਥੇ ਹੋਵੇਗੀ ਚੌਂਕੀਦਾਰ ਦੀ ਸਹੂਲਤ ਉੱਥੇ ਹੋਵੇਗੀ ਲਾਇਬ੍ਰੇਰੀਨ ਦੀ ਸਹੂਲਤ ਉੱਥੇ ਹੋਵੇਗੀ ਜਿਹੜੇ ਸਾਡੇ ਬੱਚੇ ਕਈ ਵਾਰ ਘਰਾਂ ਦੇ ਵਿੱਚ ਕੋਈ ਮਾਹੌਲ ਨਹੀਂ ਹੁੰਦਾ ਉਥੇ ਆਣ ਕੇ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜਨਗੇ ਪੜ ਕੇ ਅੱਗੇ ਵਧਣਗੇ ਤੇ ਉਹਦੇ ਵਿੱਚ ਅਸੀਂ ਸਾਡੀ ਬੇਟੀਆ ਧਮਾਨ ਅਕੈਡਮੀ ਤੋਂ ਅਸੀਂ ਉਹਨਾਂ ਨਾਲ ਵੀ ਡਿਸਕਸ ਕੀਤੀ ਸੀ ਕਿ ਅਸੀਂ ਉਥੇ ਆਉਣ ਵਾਲੇ ਸਮਾਂ ਦੇ ਵਿੱਚ ਆਈਪੀਐਸ ਆਈਪੀਐਸ ਜਾਂ ਯੂਪੀਐਸਸੀ ਐਗਜ਼ਾਮ ਪੀਸੀਐਸ ਦੇ ਐਗਜ਼ਾਮ ਲਈ ਵੱਡਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜਿਹਦੇ ਵਿੱਚ ਤੁਹਾਡੇ ਸਾਥ ਦੀ ਸਾਨੂੰ ਲੋੜ ਆ ਉਸ ਵਾਰ ਜੋ ਪਿੰਡਾਂ ਚ ਪਿੰਡ ਦੇ ਵਿੱਚ ਕਮਿਊਨਿਟੀ ਹਾਲ ਧਰਮਸ਼ਾਲਾ માં ਰਸਤਿਆਂ ਦਾ ਇਹ ਕੰਮ ਸਾਰੇ ਚੱਲ ਰਹੇ ਨੇ ਪਬਲਿਕ ਪਾਰਕਾਂ ਦਾ ਕੰਮ ਜਿਹੜਾ ਸਾਡਾ ਚੱਲ ਰਿਹਾ ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਇੱਕ ਸਾਡਾ ਟ੍ਰੈਫਿਕ ਦੀ ਸਮੱਸਿਆ ਸੀ ਇੱਕ ਛੋਟਾ ਰਸਤਾ ਸਾਡਾ ਬੱਸ ਸਟੈਂਡ ਤੋਂ ਔਜਲਾ ਰੋਡ ਤੱਕ ਉਹਦਾ ਤਕਰੀਬਨ 46 ਲੱਖ ਦਾ ਸਾਡਾ ਰੈਜੂਲੇਸ਼ਨ ਪਾਸ ਹੋ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਉਹ ਰਸਤਾ ਜਿਹੜਾ ਬੱਸ ਸਟੈਂਡ ਤੋਂ ਲੈ ਕੇ ਔਜਲਾ ਰੋਡ ਤੱਕ ਜੁੜ ਜਾਵੇਗਾ ਰਿੰਗ ਰੋਡ ਦੀ ਜਿਹੜੀ ਗੱਲ ਆ ਰਿੰਗ ਰੋਡ ਦਾ ਪ੍ਰੋਜੈਕਟ ਬਹੁਤ ਵੱਡਾ ਸਾਨੂੰ ਲੱਗਿਆ ਨੂੰ ਲਗਭਗ 3 ਸਾਲ ਹੋ ਗਏ ਆ ਪਰ ਅਸੀਂ ਹੁਣ ਉਸ ਪੜਾਅ ਤੱਕ ਪਹੁੰਚ ਗਏ ਕਿ ਸਰਕਾਰ ਦੇ ਘਰ ਦੇ ਵਿੱਚ ਐਸ ਵੇਲੇ ਉਤੇ ਸਾਰੀ ਨਜ਼ਰਸਾਨੀ ਹੋ ਰਹੀ ਆ ਤੇ ਉਸ ਨੂੰ ਅਧਿਕਾਰਤ ਤੌਰ ਤੇ ਮੈਪਿੰਗ ਕਰਨ ਲਈ ਉਹਦੇ ਲਈ 30 ਲੱਖ ਰੁਪਏ ਸਰਕਾਰ ਨੇ ਕਿਸੇ ਕੰਪਨੀ ਨੂੰ ਜਾਰੀ ਕੀਤਾ ਜੀ ਨੇ ਸਾਨੂੰ ਰਿੰਗ ਰੋਡ ਦਾ ਪੂਰਾ ਖਾਕਾ ਤਿਆਰ ਕਰਕੇ ਦੇਣਾ ਜਿਹਦੇ ਵਿੱਚ ਸਾਰਾ ਦੱਸਿਆ ਜਾਊਗਾ ਵੀ ਕਿਹੜੇ ਖੇਤ ਵਿੱਚ ਦੀ ਕਿਹੜੀ ਪੱਤੀ ਵਿੱਚ ਦੀ ਕਿੱਥੋਂ ਦੀ ਲੰਘ ਰਹੀ ਆ ਉਹ ਹਰ ਇੱਕ ਚੀਜ਼ ਜਿਹੜੀ ਉਹ ਕੰਪਨੀ ਦੇ ਸਾਨੂੰ ਤਿਆਰ ਕਰਕੇ ਦੇਣੀ ਆ ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਜਿਹੜਾ ਸਾਡਾ ਪਾਰਟ ਨੰਬਰ 2 ਪੱਤੀ ਭਲਾਈ ਦੇ ਵਿੱਚ ਇੱਕ ਲਗਭਗ ਖੇਤ ਦੇ ਕਰੀਬ ਸਾਡਾ ਥਾਂ ਪਿਆ ਉਥੇ ਵੀ ਨਗਰ ਪੰਚਾਇਤ ਵਿਚਾਰ ਕਰ ਰਹੀ ਆ ਕਿ ਅਸੀਂ ਇੱਕ ਮਾਰਕੀਟ ਕੰਪਲੈਕਸ ਬਣਾਈਏ ਮਾਰਕੀਟ ਪਲਾਜ਼ਾ ਬਣਾਈਏ ਤਾਂ ਕਿ ਜੋ ਸਾਡੀਆਂ ਬਜ਼ਾਰ ਦੇ ਵਿੱਚ ਬੈਂਕਾਂ ਨੇ ਜਾਂ ਕਿਤੇ ਭੀੜੇ ਥਾਂਾਂ ਦੇ ਵਿੱਚ ਇਸ ਵੇਲੇ ਦੁਕਾਨਦਾਰੀ ਦੀ ਦਿੱਕਤ ਆਉਂਦੀ ਆ ਤਾਂ ਉਥੇ ਇਸਰਾ ਲੋਕਾਂ ਨੂੰ ਇਹਦੀ ਸਹੂਲਤ ਮਿਲ ਸਕੇ ਉਸ ਤੋਂ ਬਾਅਦ ਇੱਕ ਏਰੀਆ ਸਾਡੇ ਸ਼ਹਿਰ ਦਾ ਜਿਹੜਾ ਆ ਘਰ ਘਰ ਨੰਬਰ ਲੱਗਣਾ ਘਰ ਘਰ ਦਾ ਪੂਰਾ ਖਾਤਾ ਤਿਆਰ ਹੋਣਾ ਉਹਦੇ ਲਈ ਜੀਐਸ ਜੀਆ ਜੀਆਈਐਸ ਮੈਪਿੰਗ ਕਰਨ ਲਈ ਵੀ ਅਸੀਂ ਇੱਕ ਰੈਗੂਲੇਸ਼ਨ ਪਾਸ ਕੀਤਾ ਉਹ ਵੀ ਸਾਟਾ ਜਿਹੜਾ ਕੰਪਨੀ ਲਗਭਗ 14 ਲੱਖ ਰੁਪਏ ਚ ਇਹ ਕੰਪਨੀ ਇੱਕ ਹਾਇਰ ਕੀਤੀ ਆ ਤੇ ਉਹ ਅਸੀਂ ਪੂਰੇ ਬਿਲਗੇ ਦਾ ਕਿੱਥੇ ਘਰ ਆ ਕਿਹੜਾ ਘਰ ਆ ਉਹਦੇ ਨਾਲ ਕੀ ਹੋ ਜੂਗਾ ਲੋਕਾਂ ਦੇ ਝਗੜੇ ਗਲੀਆਂ ਨਾਲੀਆਂ ਦੇ ਜਾਂ ਹੋਰ ਛੋਟ-ਛੋਟੀਆਂ ਚੀਜ਼ਾਂ ਨੂੰ ਲੈ ਕੇ ਕੰਦ ਬਲੇਰੇ ਨੂੰ ਉਹ ਸਾਰੇ ਮੁੱਕ ਜਾਣਗੇ ਜਦੋਂ ਇੱਕ ਜੀਆਈਸੀ ਮੈਪਿੰਗ ਹੋ ਕੇ ਹਰ ਨੂੰ ਪਤਾ ਹੋਊਗਾ ਵੀ ਮੇਰਾ ਘਰ ਇੱਥੇ ਤੱਕ ਆ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ ਇੱਕ ਨਗਰ ਪੰਚਾਇਤ ਵੱਲੋਂ ਅਪਰਾਣਾ ਕੀਤਾ ਗਿਆ ਜੋ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਅਸੀਂ ਸਾਡੀਆਂ ਪੰਚਾਇਤ ਦੀਆਂ ਜਿੰਨੀਆਂ ਜ਼ਮੀਨਾਂ ਆ ਉਹਨਾਂ ਦੀ ਸਾਨੂੰ ਕਿਸੇ ਨੂੰ ਵੀ ਇਸ ਕਰਦੀ ਜਾਣਕਾਰੀ ਨਹੀਂ ਸੀ ਸਾਡੀਆਂ ਕਿਹੜੀ ਪੱਤੀ 'ਚ ਕਿੰਨੀਆਂ ਜ਼ਮੀਨਾਂ ਆ ਅਸੀਂ ਉਹਦਾ ਯਤਨ ਅਪਰਾਲਾ ਕੀਤਾ ਥੋੜੇ ਲੇਟ ਜ਼ਰੂਰ ਹੋਏ ਅਸੀਂ ਤੇ ਅਸੀਂ ਬੱਖ-ਬੱਖ ਪੱਤੀਆਂ ਦੇ ਵਿੱਚ ਜਿੱਥੇ-ਜਿੱਥੇ ਵੀ ਸਾਨੂੰ ਸਮਾਂ ਮਿਲਿਆ ਅਸੀਂ ਉਹਦੀ ਨਿਸ਼ਾਨਦੇਹੀ ਕਰਾਈ ਆ ਤਾਂ ਬਹੁਤ ਵੱਡੀ ਪੱਧਰ ਦੇ ਵਿੱਚ ਅਸੀਂ ਉਹਦੇ ਕਬਜ਼ੇ ਜਿਹੜੇ ਲਏ ਨੇ ਉਸ ਤੋਂ ਬਾਅਦ ਜਦੋਂ ਹੁਣ ਕਣਕ ਝੋਨਾ ਵੱਢਿਆ ਜਾਊਗਾ ਕਣਕ ਤੋਂ ਪਹਿਲਾਂ ਅਸੀਂ ਇੱਕ ਉਹਦਾ ਪੜਾਅ ਦੇ ਵਿੱਚ ਹੋਰ ਨਿਸ਼ਾਨਦੇਹੀਆਂ ਕਰਨ ਦਾ ਯਤਨ ਕਰਾਂਗੇ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਨੇ ਜਿਹੜੇ ਕਿ 7 ਮਹੀਨੇ ਦੇ ਦੌਰ ਦੇ ਵਿੱਚ ਅਸੀਂ ਕੀਤੇ ਨੇ ਪਰ ਫਿਰ ਹਜੇ ਵੀ ਬਹੁਤ ਵੱਡਾ ਲੰਬਾ ਪੈੜਾ ਆ ਤੁਹਾਡੇ ਸਾਥ ਦੀ ਲੋੜ ਆ ਹਜੇ ਵੀ ਸਾਡੇ ਬਹੁਤ ਕੰਮ ਅਧੂਰੇ ਨੇ ਕੁਝ ਦਿਨਾਂ ਦੇ ਵਿੱਚ ਸਾਡੇ ਕੋਲ 10 ਮੁਲਾਜ਼ਮ ਭਰਤੀ ਕਰਨ ਦਾ ਹੋਰ ਪ੍ਰਕਿਰਿਆ ਪੂਰੀ ਹੋ ਰਹੀ ਆ ਲੇਬਰ ਦੀ ਘਾਟ ਹੋਣ ਕਾਰਨ ਕਿਤੇ ਨਾ ਕਿਤੇ ਸਫਾਈ ਦੇ ਕੰਮਾਂ ਦੇ ਵਿੱਚ ਹਜੇ ਵੀ ਦਿੱਕਤ ਸਾਡੇ ਨਗਰ ਵਾਸੀਆਂ ਨੂੰ ਆ ਰਹੀ ਆ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਦੂਰ ਹੋ ਜਾਊਗੀ ਜੀਸੀਬੀ ਆਉਣ ਦੇ ਨਾਲ ਸਾਡੇ ਨਗਰ ਦਾ ਇੱਕ ਬਹੁਤ ਵੱਡਾ ਇੱਕ ਸਮੱਸਿਆਵਾਂ ਵਿੱਚ ਛੋਟੋਟੀਆਂ ਜਿਹੜੀਆਂ ਆਉਂਦੀਆਂ ਸੀ ਸਾਨੂੰ ਕਦੀ ਨਕੋਦਰ ਤੋਂ ਕਦੀ ਨੂਰ ਮਹਿਲ ਤੋਂ ਕਦੀ ਫਲੋਰ ਤੋਂ ਸਾਨੂੰ ਇਹ ਮਸ਼ੀਨ ਮੰਗਵੜੀ ਪੈਂਦੀ ਸੀਗੀ ਇਸ ਮਸ਼ੀਨ ਦੇ ਆਉਣ ਦੇ ਨਾਲ ਸਾਡੇ ਸਫਾਈ ਦੇ ਮਸਲੇ ਤੇ ਹੋਰ ਮਸਲੇ ਬਹੁਤ ਤਰ੍ਹਾਂ ਦੇ ਹੱਲ ਹੋ ਜਾਣਗੇ ਤੁਸੀਂ ਸਾਰੇ ਆਪਣਾ ਸਮਾਂ ਕੱਢ ਕੇ ਆਏ ਹੋ ਮੇਰੀ ਇੱਕ ਤੁਹਾਨੂੰ ਸਭ ਨੂੰ ਬੇਨਤੀ ਆ ਰਾਜਨੀਤਿਕ ਤੌਰ ਤੇ ਅਸੀਂ ਵੱਖ-ਵੱਖ ਧਿਰਾਂ ਨਾਲ ਵੱਖ-ਵੱਖ ਪੜਾਵਾਂ ਨਾਲ ਤੁਰੇ ਹੋਏ ਹਾਂ ਜੁੜੇ ਹੋਏ ਹਾਂ ਪਰ ਮੈਂ ਹੁਣ ਵੀ ਦੇਖਦਾ ਹਾਂ ਕਿ ਜੇ ਸੱਜਣ ਨੂੰ ਵੀ ਮੈਂ ਸੱਦਾ ਭੇਜਿਆ ਉਹ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਆ ਕੰਮ ਕਰਦਾ ਹੋਵੇ ਅੱਜ ਉਹਨਾਂ ਨੇ ਨਗਰ ਦਾ ਮਾਣ ਇੱਥੇ ਆਣ ਕੇ ਵਧਾਇਆ ਚਾਹੇ ਕਿਸੇ ਵੀ ਪਾਰਟੀ ਦੇ ਸੀ ਤੁਸੀਂ ਸਾਰੇ ਜਿਹੜੇ ਆਏ ਹੋ ਹਾਜ਼ਰ ਹੋਏ ਹੋ ਸਾਡਾ ਇੱਥੇ ਮਾਣ ਵਧਿਆ ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ ਕਿਉਂਕਿ ਸਹਿਯੋਗ ਦੇ ਨਾਲ ਤੁਹਾਡੇ ਸੁਝਾਵਾਂ ਦੇ ਨਾਲ ਅਸੀਂ ਅੱਗੇ ਵਧਾਂਗੇ ਤੇ ਸਾਨੂੰ ਬਹੁਤ ਅੱਗੇ ਚੱਲਣਾ ਸੌਖਾ ਹੋ ਜਾਵੇਗਾ ਜਦੋਂ ਕੋਈ ਇਲੈਕਸ਼ਨ ਆਊਗੀ ਆਪੋ ਆਪਣੀ ਪਾਰਟੀ ਨੂੰ ਜਿੱਥੇ ਜਿਸ ਦਾ ਦਿਲ ਕਰੋ ਵੋਟ ਪਾ ਲਓ ਕੋਈ ਨਹੀਂ ਪਰ ਨਗਰ ਦੇ ਭਲੇ ਲਈ ਨਗਰ ਦੀ ਵਹਿਤਰੀ ਲਈ ਸਾਡੇ ਨਾਲ ਸਿਰ ਜੋੜ ਕੇ ਜਰੂਰ ਬੈਠੋ ਜਿੱਥੇ ਸਾਡੀ ਕਮੀ ਆ ਸਾਡੇ ਤਕਰੀਬਨ ਜ਼ਿਆਦਾਤਰ ਸਾਡੇ ਗਰੁੱਪ ਬਣੇ ਹੋਏ ਨੇ WhatsApp ਤੇ ਮੈਸੇਜ ਕਰੋ ਫੋਨ ਕਰੋ ਸਾਡੇ ਕੋਲ ਲਗਭਗ 11 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਮੈਂ ਦਫ਼ਤਰ ਦੇ ਵਿੱਚ ਲਗਾਤਾਰ ਬੈਠਦਾ ਹਾਂ ਕਈ ਵਾਰ ਤਾਂ ਸ਼ਨੀ ਐਤਵਾਰ ਵੀ ਸਾਡਾ ਇੱਥੇ-ਇੱਥੇ ਲੰਘ ਜਾਂਦਾ ਤੇ ਤੁਸੀਂ ਜਿੱਥੇ ਤੱਕ ਵੀ ਤੁਹਾਨੂੰ ਕੋਈ ਸੁਝਾਅ ਲੱਗੇ ਅਸੀਂ ਤੁਹਾਡੇ ਸੁਝਾਅ ਤੇ ਵਿਚਾਰ ਵੀ ਕਰਾਂਗੇ ਸਾਡੀ ਇਨੋਵੇਟਿਵ ਕਮੇਟੀ ਆ ਸਾਡੇ ਹੋਰ ਅਦਰ ਪਾਰਟੀਆਂ ਦਾ ਸਾਡਾ ਇੱਕ ਸੰਗਠਨ ਆ ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੋਕ ਨੇ ਪਰ ਸਾਨੂੰ ਸੁਝਾਅ ਜਦੋਂ ਆਉਣਗੇ ਅਸੀਂ ਉੱਤੇ ਕੰਮ ਕਰਾਂਗੇ ਸਾਡੇ ਵਿੱਚ ਪ੍ਰੈਸ ਤੋਂ ਸਾਰੀ ਭਾਈਚਾਰਾ ਪਹੁੰਚਿਆ ਉਹਨਾਂ ਦਾ ਵੀ ਨਿੱਘਾ ਜੀ ਆ ਸਾਰਿਆਂ ਨੂੰ ਬੇਨਤੀ ਆ ਕਿ ਅੱਜ ਦਾ ਸਮਾਂ ਸਾਡੇ ਲਈ ਬਹੁਤ ਮਹੱਤਵਪੂਰਨ ਆ ਪਰ ਮੇਰੀ ਬੇਨਤੀ ਆ ਕਿ ਤੁਸੀਂ ਕਿਸੇ ਨੇ ਵੀ ਜਾਣਾ ਨਹੀਂਗਾ ਹਰ ਕਦਾ ਪੰਚ ਸਰਪੰਚ ਮੋਦਵਾਰ ਬੰਦੇ ਦਾ ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ ਆ ਅਸੀਂ ਸਭ ਨੂੰ ਸਨਮਾਨ ਕਰਕੇ ਭੇਜਣਾ ਆ ਇਹ ਨਾ ਹੋਵੇ ਕਿ ਤੁਸੀਂ ਚਲੇ ਜਾਓ ਤੇ ਤੁਹਾਡਾ ਸਨਮਾਨ ਕਰਨ ਤੋਂ ਅਸੀਂ ਵਾਂਝੇ ਰਹਿ ਜਾਈਏ ਸਾਰਿਆਂ ਨੂੰ ਬੇਨਤੀ ਆ ਕਿ ਸਮਾਂ ਪੂਰਾ ਇੱਥੇ ਸਾਨੂੰ ਦੇਖ ਕੇ ਜਾਣਾ ਸਾਰਿਆਂ ਦਾ ਨਿੱਘਾ ਜੀ ਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਿਰ ਮੈਂ ਬੇਨਤੀ ਕਰਾਂਗਾ ਕਿ ਚੰਦ ਮਿੰਟਾਂ ਲਈ ਕਾਂਗਰਸ ਸੰਤੋਖ ਸਿੰਘ ਜੀ ਬਿਲਗਾ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਉਹਨਾਂ ਤੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਆ ਦੇ ਵਿਦਿਆਰਥੀਆਂ ਵੱਲੋਂ ਗਰੁੱਪ ਡਾਂਸ ਹੋਵੇਗਾ ਉਹ ਤਿਆਰ ਹਨ ਕਾਂਗਰਸ ਸੰਤੋਖ ਸਿੰਘ ਜੀ ਬਿਲਗਾ ਸਰਕਾਰ ਜੁਰ ਪੈਰੋ ਤੇਰਾਓ ਨਗਰ ਕਚਹਿਰਤ ਪ੍ਰਧਾਨ ਸਰਦਾਰ ਗਰਨਾਮ ਸਿੰਘ ਜੱਫੂ ਉਹਨਾਂ ਦੀ ਅਗਵਾਈ ਵਿੱਚ ਕੰਮ ਕਰਦੀ ਬਾਕੀ ਟੀਮ ਸਕੂਲ ਦੇ ਬੱਚੇ ਸਾਡੇ ਪੁਲਿਸ ਮੁਲਾਜ਼ਮ ਸਕੂਲਾਂ ਦੇ ਸਟਾਫ ਅੱਜ ਆਪਾਂ ਸਾਰੇ ਇਸ ਦੇਸ਼ ਦੀ ਆਜ਼ਾਦੀ ਦਾ ਤਿਹਾਰਾ ਬਣਾ ਰਹੇ ਆ ਉਹਨਾਂ ਦੇ ਜਸ਼ਨਾਂ ਦੇ ਵਿੱਚ ਆਪਾਂ ਸ਼ਾਮ ਲਿਆ ਮੈਂ ਥੋੜੀ ਤੁਹਾਡੇ ਨਾਲ ਇਹ ਗੱਲ ਸਾਂਝੀ ਪਾਉਣਾ ਚਾਹਣਾ ਮੈਂ ਜਿਹੜੇ ਜਸ਼ਨ ਅਸੀਂ ਅੱਜ ਬਣਾ ਰਹੇ ਆ ਇਹਨਾਂ ਨੂੰ ਜੇ ਸਾਨੂੰ ਅੱਜ ਟਾਈਮ ਮਿਲਿਆ ਇਹਦੀ ਜਿਹੜੀ ਬੈਕਗ੍ਰਾਉਂਡ ਆ ਇਹ ਆਜ਼ਾਦੀ ਸਾਨੂੰ ਕਿੰਨੀ ਮਹਿੰਗੀ ਪਈ ਸ਼ਾਇਦ ਅਸੀਂ ਕਦੇ ਬਹੁਤਾ ਵਿਚਾਰਿਆ ਨਹੀਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਗੋਰੇ ਹਾਕਮਾਂ ਨੇ ਸਾਡੇ ਦੇ ਵਿੱਚ ਧਰਮਾਂ ਦੇ ਨਾਂ ਤੇ ਐਸੇ ਫੁੱਟ ਦੇ ਬੀਜ ਬੀਜੇ ਵੀ ਸਾਡਾ ਪੰਜਾਬ ਖਾਸ ਤੌਰ ਤੇ ਦੋ ਥਾਂ ਹਜ ਵੰਡਿਆ ਗਿਆ ਤੇ ਜਿਹੜੇ ਭੈਣ ਭਰਾ ਰੋਜ਼ ਇਕੱਠੇ ਰਹਿੰਦੇ ਸੀ ਰਾਤੋਂ ਰਾਤ ਇੱਕ ਦੂਜੇ ਦੇ ਕਿੰਨੇ ਬੈਰੀ ਬਣ ਗਏ ਉਧਰਲੇ ਪੰਜਾਬ ਦੇ ਵਿੱਚ ਸਾਡੇ ਇਧਰਲੇ ਪੰਜਾਬੀ ਭਰਾਵਾਂ ਨੂੰ ਸਿੱਖਾਂ ਨੂੰ ਹਿੰਦੂਆਂ ਨੂੰ ਘਰਬਤੀ ਮਾਮਾ ਤੋਂ ਲੈ ਕੇ 80 90 ਸਾਲ ਦੇ ਬਜ਼ੁਰਗ ਤੱਕ ਵੀ ਕਤਲ ਕਰ ਦਿੱਤੇ ਗਏ ਸਾਡਿਆਂ ਨੇ ਇਧਰੋਂ ਕਟਨੀ ਕੀਤੀ ਸਾਡਿਆਂ ਨੇ ਇਧਰੋਂ ਜਿਹੜੇ ਇੱਥੇ ਮੁਸਲਮਾਨ ਭਰਾ ਸਿੰਦੇ ਸੀ ਇਦਾਂ ਹੀ ਹੱਥ ਉਹਨਾਂ ਦੀ ਕੀਤੀ ਕਹਿਣ ਦਾ ਭਾਵ ਉਸ ਵੰਡ ਨੇ ਮਨੁੱਖਤਾ ਦਾ ਐਸਾ ਕਾੜ ਕੀਤਾ ਸ਼ਾਇਦ ਅਸੀਂ ਅੱਜ ਵੀ ਉਸ ਤੋਂ ਬਹੁਤਾ ਉੱਪਰ ਨਹੀਂ ਸਕੇ ਉਦੋਂ ਬਾਅਦ ਜਿੱਦਾਂ ਦਾ ਸੁਪਨਾ ਕਰਤਾਰ ਸਿੰਘ ਸਰਾਭੇ ਨੇ ਭਗਤ ਸਿੰਘ ਨੇ ਰਾਜਗੁਰੂ ਸਖਦੇਵ ਨੇ ਗਦਰੀ ਬਾਬਿਆਂ ਨੇ ਬਬਰ ਅਕਾਲੀਆਂ ਨੇ ਕੂਕਾ ਲਹਿਰ ਦੇ ਵਾਰਸਾਂ ਨੇ ਕਮਿਊਨਿਸਟ ਵਿਚਾਰਧਾਰਾ ਨੇ ਜਿੱਦਾਂ ਦਾ ਸੁਪਨਾ ਲਿਆ ਸੀ ਦੇਸ਼ ਨੂੰ ਇੱਕ ਵਧੀਆ ਸਮਾਜ ਬਣਾਉਣ ਦਾ ਸ਼ਾਇਦ ਅਸੀਂ ਅੱਜ ਵੀ ਉਸ ਤੋਂ ਬਹੁਤ ਕੂਹਾਂ ਪਿੱਛੇ ਆਂ ਅੱਜ ਵੀ ਸਾਡੇ ਦੇਸ਼ ਦੇ ਅੰਦਰ ਜਿੱਥੇ ਗਰਨਾਨਕ ਦੀ ਸਾਜੀ ਵਾਲਤਾ ਜਾਹ ਉਹ ਕਰਦੇ ਸੂਰਬੀਰਾਂ ਦੇ ਸੁਪਨੇ ਸੀ ਬਰਾਬਰਤਾ ਦੇ ਸਮਾਜ ਦੀ ਵਜਾਏ ਅਸੀਂ ਉਧਰ ਨੂੰ ਤੁਰਦੇ ਅੱਜ ਵੀ ਸਾਡੇ ਸਾਹਮਣੇ ਵੀ ਪੰਜਾਬ ਦੇ ਅੰਦਰ 1978 ਤੋਂ ਲੈ ਕੇ 95 96 ਤੱਕ ਧਰਮ ਦੇ ਨਾਂ ਤੇ ਕਤਲ ਦਿੱਲੀ ਦੇ ਵਿੱਚ ਧਰਮ ਦੇ ਨਾਂ ਤੇ ਕਤਲ ਗਜਰਾਤ ਦੇ ਵਿੱਚ ਮੁਸਲਮਾਨਾਂ ਦੇ ਨਾਂ ਤੇ ਕਤਲ ਇਦਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਅੱਜ ਵੀ ਸੋਲਿਆ ਸੀ ਜਿੰਨੇ ਮਰਜੀ ਗਈ ਆ ਇਹ ਅੱਜ ਜੋ ਸਾਡੇ ਪੰਜਾਬ ਦੀ ਹਾਲਤ ਆ ਕਦੇ ਚਿੱਟਾ ਆ ਗਿਆ ਚਿੱਟੇ ਤੋਂ ਡਰਦੇ ਬਾਰੇ ਲੋਕਾਂ ਨੇ ਆਪਣੇ ਨੌਜਵਾਨ ਬੱਚਿਆਂ ਨੂੰ ਪੜਾ ਕੇ ਪਾਲ ਕੇ ਵਿਦੇਸ਼ਾਂ ਦੇ ਵਿੱਚ ਦੂਰ ਤੱਕੇ ਖਾਣ ਦੇ ਲਈ ਜਿਹੜੇ ਇੱਥੇ ਸਾਡੇ ਬੱਚੇ ਉਹ ਅੱਜ ਨਸ਼ਿਆਂ ਦੇ ਵਿੱਚ ਝੂਰਦੇ ਫਿਰਦੇ ਆ ਅਸੀਂ ਕਈ ਵਾਰੀ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਆ ਕਈ ਵਾਰੀ ਅਸੀਂ ਪੁਲਿਸ ਨੂੰ ਦੋਸ਼ ਦਿੰਦੇ ਆ ਕਈ ਵਾਰੀ ਅਸੀਂ ਵਿਚਾਰ ਕਰਦੇ ਆ ਕਿ ਸਰਕਾਰਾਂ ਵੀ ਜ਼ਿੰਮੇਵਾਰ ਹੈ ਹੀ ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਪੁਲਿਸ ਦੀ ਜ਼ਿੰਮੇਵਾਰੀ ਵੀ ਹੈ ਸਭ ਕਾਸੇ ਨੂੰ ਰੋਕਣਾ ਪਰ ਅਸੀਂ ਕਈ ਵਾਰੀ ਇਹ ਦੇਖਦੇ ਆ ਕਿ ਅਸੀਂ ਜਿਹੜੇ ਖੁਦ ਮਾਪੇ ਆ ਉਹ ਕਦੇ ਅਸੀਂ ਆਪਣਾ ਫਰਜ਼ ਨਿਭਾਇਆ ਸਾਡੇ ਬੱਚੇ ਰਾਤ ਨੂੰ 10 ਵਜੇ ਤੇ 11 ਵਜੇ ਦੇ ਘਰ ਨਹੀਂ ਵੜਦੇ ਸਾਨੂੰ ਕੋਈ ਚਿੰਤਾ ਨਹੀਂ ਸਾਡੇ ਬੱਚੇ ਜੇ ਤੁਸੀਂ ਕਿਸੇ ਨੂੰ ਕਹਿ ਦਿਓ ਤੇ ਮਾਪੇ ਨੂੰ ਤੇ ਤੁਹਾਡਾ ਬੱਚਾ ਵਿਗੜ ਰਿਹਾ ਤੁਹਾਡਾ ਬੱਚਾ ਗਲਤ ਲਾਈਨ ਤੇ ਜਾ ਰਿਹਾ ਅੱਗੋਂ ਇਹ ਧੰਨਵਾਦ ਨਹੀਂ ਕੀਤਾ ਜਾਂਦਾ ਵੀ ਤੁਸੀਂ ਮੈਨੂੰ ਪਗਾਉ ਸੁਚੇਤ ਕਰ ਦਿੱਤਾ ਤੁਸੀਂ ਦੇਖ ਰਹੇ ਹੋ ਕਵਰਾ ਪੰਜਾਬ ਦੀਆਂ ਨਿਊ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ